ਤੇ ਇਹੋ ਕਹਾਣੀ ਕੇਜਰੀਵਾਲ ਸਾਹਿਬ ਜਦੋਂ ਸੱਤਾ 'ਚ ਆਏ ਤੇ ਉਹਨਾਂ ਨੇ ਅੱਗੇ ਕੀਤੀ ਕਿ ਸਾਡੇ ਐਮਐਲਏ ਤੇ ਮੰਤਰੀਆਂ ਦੀਆਂ ਅਗਰ ਤਨਖਾਹਾਂ ਤੇ ਭੱਤੇ ਇੰਨੇ ਕੁ ਹੋਣਗੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਰਪਸ਼ਨ ਕਰਨ ਦੀ ਲੋੜ ਨਹੀਂ ਪਏਗੀ। ਜਦੋਂ ਉਹ ਲੁੱਟ ਖਸੁੱਟ ਕਰ ਰਹੇ ਨੇ ਤੇ ਫਿਰ Punjab ਦੇ ਜਿਹੜੇ ਐਮਐਲਏ ਨੇ ਉਹ ਪਿੱਛੇ ਕਿਉਂ ਰਹਿਣ? ਭਾਵੇਂ ਉਹ ਆਮ ਆਦਮੀ ਨੇ, ਪਰ ਹਾਲ ਹੁਣ ਉਹਨਾਂ ਦਾ ਵੀ ਆਮ ਆਦਮੀ ਵਾਲਾ ਨਹੀਂ ਰਿਹਾ। Punjab ਦੇ ਵਿਧਾਇਕਾਂ ਵਿੱਚੋਂ ਕਾਂਗਰਸ ਦੇ ਵਿਧਾਇਕ ਨੇ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਭੱਤੇ ਲੈਣ 'ਚ ਸਭ ਤੋਂ ਵੱਧ ਝੰਡੀ ਲੈ ਲਈ ਹੈ। ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ ਹੈ ਤਾਂ ਉਹ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਬਾਅਦ ਦਾ ਡੀਏ ਲੈਣ ਦਾ ਵੀ ਹੱਕਦਾਰ ਹੁੰਦਾ ਹੈ, ਯਾਨੀ ਕਿ ਮੀਟਿੰਗ ਅੱਧੇ ਘੰਟੇ ਦੀ ਤੇ 3 ਦਿਨ ਦਾ ਡੀਏ। ਆਮ ਆਦਮੀ ਪਾਰਟੀ ਦੇ ਵਿਧਾਇਕ ਅਮਿਤ ਰਤਨ ਬੜੀ ਚਰਚਾ 'ਚ ਰਹੇ ਨੇ ਜੀ ਪਹਿਲਾਂ। ਇਹ ਅਮਿਤ ਰਤਨ ਕੋਟ ਫੱਤਾ ਨੇ 3 ਸਾਲਾਂ ਵਿੱਚ 10 ਲੱਖ ਤੇ 64,000 ਰੁਪਏ ਜਿਹੜੇ ਆ ਉਹ ਭੱਤਿਆਂ ਦੇ ਤੌਰ ਤੇ ਲਏ ਆ। Punjab 24x7 TV ਦੇ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਲਈ ਅਸੀਂ ਚਰਨਜੀਤ ਭੁੱਲਰ ਹੋਰਾਂ ਦਾ ਲਿਖਿਆ ਹੋਇਆ ਇੱਕ ਛੋਟਾ ਜਿਹਾ ਲੇਖ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਸਿਆਸੀ ਕਲਾਬਾਜ਼ੀ ਭੱਤਿਆਂ ਤੇ ਤਾਣੀ ਸੁਰੱਖਿਆ ਛੱਤਰੀ ਦੇ ਨਾਂ ਹੇਠ ਉਹਨਾਂ ਲਿਖਿਆ ਹੈ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਸਾਡੇ ਮੁਲਕ ਵਿੱਚ ਤਨਖਾਹਾਂ ਬਹੁਤ ਘੱਟ ਹਨ ਜਾਂ ਕਦੀ ਹੁੰਦੀਆਂ ਸਨ, ਇਸ ਕਰਕੇ ਲੋਕ ਭ੍ਰਿਸ਼ਟਾਚਾਰ ਦੇ ਰਾਹ ਪੈਂਦੇ ਹਨ। ਤੇ ਇਹੋ ਕਹਾਣੀ ਕੇਜਰੀਵਾਲ ਸਾਹਿਬ ਜਦੋਂ ਸੱਤਾ 'ਚ ਆਏ ਤੇ ਉਹਨਾਂ ਨੇ ਅੱਗੇ ਕੀਤੀ ਕਿ ਸਾਡੇ ਐਮਐਲਏ ਤੇ ਮੰਤਰੀਆਂ ਦੀਆਂ ਅਗਰ ਤਨਖਾਹਾਂ ਤੇ ਭੱਤੇ ਇੰਨੇ ਕੁ ਹੋਣਗੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕਰਪਸ਼ਨ ਕਰਨ ਦੀ ਲੋੜ ਨਹੀਂ ਪਏਗੀ। ਪਰ ਇਹ ਸੱਚਾਈ ਨਹੀਂ ਹੈ। ਸਾਰਾ ਕੁਝ ਹੋਣ ਦੇ ਬਾਵਜੂਦ ਜਿੱਥੇ ਇੱਕ ਪਾਸੇ ਸਿਆਸੀ ਲੋਕ ਮਹਾਭ੍ਰਿਸ਼ਟ ਨੇ, ਉੱਥੇ ਅਫਸਰਸ਼ਾਹੀ। ਹੁਣ ਆਪਾਂ ਭੁੱਲਰ ਨੂੰ ਸਾਰੇ ਜਾਣਦੇ ਹਾਂ, ਕਿੰਨੇ ਵੱਡੇ ਰੁਤਬੇ ਤੇ ਤੇ ਕਿੰਨੀ ਵੱਡੀ ਫੈਮਿਲੀ, ਉਹਨਾਂ ਦੇ ਫਾਦਰ ਵੀ Punjab ਦੇ ਵੱਡੇ ਅਹੁਦੇ ਤੇ ਰਹੇ ਹੋਣ ਤੇ ਖੁਦ ਵੀ, ਹਾਲਾਂਕਿ ਉਹ ਆਪਣੇ ਮਾਂ-ਪਿਓ ਦੀਆਂ ਸਿਫਾਰਸ਼ਾਂ ਸਦਕਾ ਇਹਨਾਂ ਨੌਕਰੀਆਂ ਤੇ ਆਏ ਤੇ ਤਰੱਕੀਆਂ ਲੈਂਦੇ ਲੈਂਦੇ ਅਖੀਰ ਤੱਕ ਪਹੁੰਚੇ ਆ। ਤੇ ਇੰਨੇ ਪੈਸੇ ਤਨਖਾਹ ਹੋਣ ਦੇ ਬਾਵਜੂਦ ਵੀ ਜਦੋਂ ਉਹ ਲੁੱਟ ਖਸੁੱਟ ਕਰ ਰਹੇ ਨੇ ਤੇ ਫਿਰ Punjab ਦੇ ਜਿਹੜੇ ਐਮਐਲਏ ਨੇ ਉਹ ਪਿੱਛੇ ਕਿਉਂ ਰਹਿਣ? ਭਾਵੇਂ ਉਹ ਆਮ ਆਦਮੀ ਨੇ, ਪਰ ਹਾਲ ਹੁਣ ਉਹਨਾਂ ਦਾ ਵੀ ਆਮ ਆਦਮੀ ਵਾਲਾ ਨਹੀਂ ਰਿਹਾ। ਤੇ ਇਸੇ ਗੱਲ ਨੂੰ ਹੀ ਲੈ ਕੇ ਚਰਨਜੀਤ ਭੁੱਲਰ ਹੋਰਾਂ ਨੇ, ਹਮੇਸ਼ਾ ਵਧੀਆ ਲਿਖਦੇ ਨੇ, ਇੱਕ ਲੇਖ ਲਿਖਿਆ ਹੈ, ਸਿਆਸੀ ਕਲਾਬਾਜ਼ੀ ਭੱਤਿਆਂ ਤੇ ਤਾਣੀ ਸੁਰੱਖਿਆ ਦੀ ਛੱਤਰੀ।
ਤੇ ਆਓ ਵੇਖਦੇ ਹਾਂ ਕੀ ਕਹਿੰਦੇ ਨੇ ਭੁੱਲਰ ਸਾਹਿਬ। ਭੁੱਲਰ ਸਾਹਿਬ ਕਹਿੰਦੇ ਨੇ ਕਿ Punjab ਦੇ ਵਿਧਾਇਕ ਭੱਤੇ ਲੈਣ 'ਚ ਧੂੜਾਂ ਪੁੱਟ ਰਹੇ ਨੇ। ਨਵੇਂ ਤੱਥ ਉੱਭਰੇ ਨੇ ਕਿ ਜਦੋਂ ਵਿਧਾਇਕ ਸਰਕਾਰੀ ਮੀਟਿੰਗਾਂ ਜਾਂ ਸਮਾਗਮਾਂ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹ ਆਪਣੇ ਪ੍ਰਾਈਵੇਟ ਵਾਹਨਾਂ ਦੀ ਵਰਤੋਂ ਕਰਦੇ ਨੇ, ਮਤਲਬ ਗੱਡੀ ਆਪਣੀ ਵਰਤਦੇ ਨੇ, ਜਿਸ ਦੇ ਬਦਲੇ 'ਚ ਉਹਨਾਂ ਨੂੰ ਰਹਿਣ ਸਹਿਣ ਤੇ ਤੇਲ ਦਾ ਖਰਚਾ ਮਿਲਦਾ ਹੈ। ਤੇ Punjab ਸਰਕਾਰ ਵੱਲੋਂ ਜਿਹੜੀਆਂ ਵਿਧਾਇਕਾਂ ਨੂੰ ਸਰਕਾਰੀ ਗੱਡੀਆਂ ਅਲਾਟ ਕੀਤੀਆਂ ਹੋਈਆਂ ਨੇ, ਵਿਧਾਇਕ ਉਹਨਾਂ ਨੂੰ ਸਿਕਿਉਰਿਟੀ ਵਜੋਂ ਨਾਲ ਲੈ ਕੇ ਜਾਂਦੇ ਆ, ਅੱਗੇ ਪਿੱਛੇ ਲਾ ਲੈਂਦੇ ਆ। ਮਤਲਬ ਇਹ ਕਿ ਵਿਧਾਇਕ ਪ੍ਰਾਈਵੇਟ ਗੱਡੀ 'ਚ ਸਫ਼ਰ ਕਰਦੇ ਆ ਅਤੇ ਸਰਕਾਰੀ ਗੱਡੀ ਬਤੌਰ ਸਿਕਿਉਰਿਟੀ ਨਾਲ ਚੱਲਦੀ ਹੈ ਤੇ ਪ੍ਰਾਈਵੇਟ ਗੱਡੀ ਦੀ ਉਹ ਜਿਹੜੀ ਆ ਉਹ ਆਪਣਾ ਭੱਤਾ ਵਸੂਲ ਕਰ ਲੈਂਦੇ ਆ। ਸੋ ਸਰਕਾਰੀ ਗੱਡੀ ਦਾ ਖਰਚਾ ਵੱਖਰੇ ਤੌਰ ਤੇ ਟਰਾਂਸਪੋਰਟ ਵਿਭਾਗ ਚੁੱਕਦਾ ਹੈ। ਸੂਚਨਾ ਦੇ ਅਧਿਕਾਰ ਕਾਨੂੰਨ ਤਹਿਤ ਪ੍ਰਾਪਤ ਵੇਰਵਿਆਂ ਦੇ ਅਨੁਸਾਰ Punjab ਦੇ ਵਿਧਾਇਕਾਂ ਵਿੱਚੋਂ ਕਾਂਗਰਸ ਦੇ ਵਿਧਾਇਕ ਨੇ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਭੱਤੇ ਲੈਣ 'ਚ ਸਭ ਤੋਂ ਵੱਧ ਝੰਡੀ ਲੈ ਲਈ ਹੈ, ਜਿਨ੍ਹਾਂ ਨੇ ਲੰਘੇ 3 ਵਰ੍ਹਿਆਂ 'ਚ ਯਾਨੀ ਕਿ 2022-23 ਤੋਂ ਲੈ ਕੇ 24-25 ਦੇ ਦੌਰਾਨ 15,17,000 ਰੁਪਏ ਇਕੱਲੇ ਟੀਏਡੀਏ ਵਜੋਂ ਹੀ ਪ੍ਰਾਪਤ ਕੀਤੇ ਨੇ। ਤੇ ਦੂਜਾ ਨੰਬਰ ਹਲਕਾ ਭੁੱਚੋ ਮੰਡੀ ਵਿੱਚੋਂ ਆਪ ਦੇ ਵਿਧਾਇਕ ਮਾਸਟਰ ਜਸਗੀਰ ਸਿੰਘ ਦਾ ਹੈ, ਜਿਨ੍ਹਾਂ ਨੇ 3 ਸਾਲਾਂ 'ਚ 12,30,000 ਰੁਪਏ ਭੱਤੇ ਵਜੋਂ ਹਾਸਲ ਕੀਤੇ ਨੇ। ਤੇ ਤੀਜਾ ਨੰਬਰ ਆਪ ਵਿਧਾਇਕ ਜਸਬੀਰ ਸਿੰਘ ਸੰਧੂ ਦਾ ਹੈ, ਸ਼ਾਇਦ ਇਹ ਅੰਮ੍ਰਿਤਸਰ ਤੋਂ ਨੇ, ਜਿਨ੍ਹਾਂ ਨੇ ਇਸ ਸਮੇਂ ਦੌਰਾਨ 11,14,000 ਰੁਪਏ ਟੀਏਡੀਏ ਵਜੋਂ ਲਏ ਨੇ। ਤੇ ਬੜਾ ਨਾਂ ਸੀਗਾ ਜੀ ਪ੍ਰਿੰਸੀਪਲ ਬੁੱਧ ਸਿੰਘ ਹੋਰਾਂ ਨੂੰ, ਬੜਾ ਵਧੀਆ ਸਕਾਲਰ ਤੇ ਵਧੀਆ ਬੰਦਾ ਮੰਨਿਆ ਜਾਂਦਾ। ਉਹ ਬੁਢਲਾਡਾ ਤੋਂ ਆਪ ਦੇ ਵਿਧਾਇਕ ਨੇ ਪ੍ਰਿੰਸੀਪਲ ਬੁੱਧ ਸਿੰਘ, ਇਹਨਾਂ ਦਾ ਨਾਮ ਵੀ ਚੌਥੇ ਨੰਬਰ ਤੇ ਬੋਲ ਰਿਹਾ ਹੈ, ਜਿਨ੍ਹਾਂ ਨੇ ਭੱਤਿਆਂ ਵਜੋਂ 11,11,000 ਰੁਪਏ ਪ੍ਰਾਪਤ ਕੀਤੇ ਆ। ਤੇ ਜਾਣਕਾਰੀ ਅਨੁਸਾਰ ਸਾਰੇ ਵਿਧਾਇਕ Punjab ਵਿਧਾਨ ਸਭਾ ਦੀਆਂ ਅਲੱਗ-ਅਲੱਗ ਕਮੇਟੀਆਂ ਦੇ ਮੈਂਬਰ ਵੀ ਨੇ ਅਤੇ ਇਹਨਾਂ ਕਮੇਟੀਆਂ ਦੀਆਂ ਮੀਟਿੰਗਾਂ ਵਿੱਚ ਵਿਧਾਇਕ ਭਾਗ ਲੈਂਦੇ ਨੇ। ਨਿਯਮਾਂ ਅਨੁਸਾਰ ਵਿਧਾਇਕ ਨੂੰ ਪ੍ਰਾਈਵੇਟ ਗੱਡੀ ਦੀ ਵਰਤੋਂ ਕਰਨ ਤੇ ਪ੍ਰਤੀ ਕਿਲੋਮੀਟਰ 15 ਰੁਪਏ ਮਿਲਦੇ ਨੇ ਅਤੇ ਇਸ ਤੋਂ ਇਲਾਵਾ ਰੋਜ਼ਾਨਾ ਭੱਤੇ ਵਜੋਂ 1500 ਰੁਪਏ ਵੀ ਮਿਲਦੇ ਨੇ। ਮਿਸਾਲ ਦੇ ਤੌਰ ਤੇ ਇੱਕ ਵਿਧਾਇਕ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੁੰਦਾ ਹੈ ਤਾਂ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਬਾਅਦ ਦਾ ਡੀਏ ਲੈਣ ਦਾ ਵੀ ਹੱਕਦਾਰ ਹੁੰਦਾ ਹੈ, ਯਾਨੀ ਕਿ ਮੀਟਿੰਗ ਅੱਧੇ ਘੰਟੇ ਦੀ ਤੇ 3 ਦਿਨ ਦਾ ਡੀਏ। ਭੱਤੇ ਲੈਣ 'ਚ ਕਿਸੇ ਵੀ ਪਾਰਟੀ ਦੇ ਵਿਧਾਇਕ ਪਿੱਛੇ ਨਹੀਂ। ਹਲਕਾ ਬਠਿੰਡਾ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਿਤ ਰਤਨ, ਬੜੀ ਚਰਚਾ 'ਚ ਰਹੇ ਨੇ ਜੀ ਪਹਿਲਾਂ ਇਹ, ਅਮਿਤ ਰਤਨ ਕੋਟ ਫੱਤਾ ਨੇ 3 ਸਾਲਾਂ ਵਿੱਚ 10,64,000 ਰੁਪਏ ਜਿਹੜੇ ਆ ਉਹ ਭੱਤਿਆਂ ਦੇ ਤੌਰ ਤੇ ਲਏ ਆ। ਜੈਤੋ ਤੋਂ ਵਿਧਾਇਕ ਆ ਅਮੋਲਕ ਸਿੰਘ, ਜਿਹਨੇ 10,28,000 ਰੁਪਏ ਪ੍ਰਾਪਤ ਕੀਤੇ ਆ। ਕਾਂਗਰਸ ਵਿਧਾਇਕ ਮੰਤਰੀ ਵੀ ਰਹੇ ਨੇ ਪੁਰਾਣੇ ਜੀ, ਬਥੇਰੀ ਲੁੱਟ ਖਸੁੱਟ ਉਹਨਾਂ ਵੀ ਕੀਤੀ ਹੋਈ ਆ ਆਪਣੇ ਸਮਿਆਂ 'ਚ, ਤੇ ਹੁਣ ਉਹ ਕਾਂਗਰਸ ਦੇ ਵਿਧਾਇਕ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਨੇ 10 ਲੱਖ ਤੇ 8,000 ਰੁਪਏ ਭੱਤਿਆਂ ਦੇ ਰੂਪ ਵਿੱਚ ਲਏ ਆ। ਕਦੀ ਜ਼ਮਾਨਾ ਹੁੰਦਾ ਸੀ ਜਦੋਂ ਲੋਕ ਕਹਿੰਦੇ ਸੀ ਕਿ ਪ੍ਰਤਾਪ ਬਾਜਵੇ ਹੋਰਾਂ ਦਾ ਪਰਿਵਾਰ ਤੇ ਸ਼ਾਇਦ ਕਰਪਟ ਆ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਸਲੀ ਬਾਜਵਾ ਤੇ ਸਰਦਾਰ ਆ। ਸੁਖਵਿੰਦਰ ਕੁਮਾਰ ਸੁੱਖੀ ਨੇ 9 ਲੱਖ ਤੇ 11,000 ਰੁਪਏ ਤੇ ਬਸਪਾ ਦੇ ਵਿਧਾਇਕ ਨੇ ਨਛੱਤਰਪਾਲ ਰੀ, ਉਹਨਾਂ ਨੇ 7,80,000 ਰੁਪਏ, ਵਿਧਾਇਕ ਤੇ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ 9,36,000 ਰੁਪਏ, ਜੀਵਨ ਮੇਰੇ ਖਿਆਲ ਅੰਮ੍ਰਿਤਸਰ ਤੋਂ ਨੇ ਜਿਹੜੇ, ਇਹ ਵੀ ਕਿਸੇ ਜ਼ਮਾਨੇ ਦੇ ਵਿੱਚ ਬੜੇ ਅਗਾਂਹ ਵਧੂ ਲੀਡਰ ਹੋਇਆ ਕਰਦੇ ਸੀ, ਨਕਸਲੀ ਗਰੁੱਪ ਨਾਲ ਸੰਬੰਧਿਤ ਹੁੰਦੇ ਸੀ, ਜੀਵਨ ਜੋਤ ਹੈ ਉਹਨਾਂ ਦਾ ਨਾਂ, ਉਹਨਾਂ ਨੇ 8 ਲੱਖ ਤੇ 18,000 ਰੁਪਏ ਤੇ ਮਾਨਸਾ ਤੋਂ ਵਿਧਾਇਕ ਵਿਜੇ ਸਿੰਗਲਾ ਨੇ 8,78,000 ਰੁਪਏ ਅਤੇ ਦਲਜੀਤ ਸਿੰਘ ਗਰੇਵਾਲ ਨੇ 8,68,000 ਰੁਪਏ ਭੱਤਿਆਂ ਵਜੋਂ ਵਸੂਲ ਕੀਤੇ ਨੇ। ਤੇ ਸਰਕਾਰੀ ਤੱਥਾਂ ਅਨੁਸਾਰ ਵਿਧਾਇਕ ਮੀਟਿੰਗਾਂ 'ਚ ਆਉਣ ਲਈ ਦੋ ਦੋ ਗੱਡੀਆਂ ਵਰਤਦੇ ਹਨ, ਇੱਕ ਸਰਕਾਰੀ ਤੇ ਇੱਕ ਪ੍ਰਾਈਵੇਟ। ਪਬਲਿਕ ਐਕਸ਼ਨ ਕਮੇਟੀ ਦੇ ਸੀਨੀਅਰ ਆਗੂ ਡਾਕਟਰ ਅਮਨਦੀਪ ਸਿੰਘ ਬੈਂਸ ਜਿਹੜੇ ਲੁਧਿਆਣੇ ਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸਲ ਵਿੱਚ ਵਿਧਾਇਕ ਮੀਟਿੰਗਾਂ 'ਚ ਸ਼ਾਮਲ ਹੋਣ ਲਈ ਇਕੱਲੀ ਸਰਕਾਰੀ ਗੱਡੀ ਦੀ ਹੀ ਵਰਤੋਂ ਕਰਦੇ ਨੇ, ਪਰੰਤੂ ਭੱਤੇ ਲੈਣ ਲਈ ਉਹ ਨਾਲ ਪ੍ਰਾਈਵੇਟ ਗੱਡੀ ਦਾ ਭੱਤਾ ਵੀ ਕਲੇਮ ਕਰ ਲੈਂਦੇ ਨੇ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਜਿਸ ਨਾਲ ਖਜ਼ਾਨੇ ਦੇ ਉੱਤੇ ਕਰੋੜਾਂ ਰੁਪਏ ਜਿਹੜੇ ਆ ਉਹਦਾ ਬੋਝ ਜਿਹੜਾ ਪਿਆ ਬਚ ਸਕਦੇ ਨੇ। ਪਿਓ ਪੁੱਤ ਦੀ ਜੋੜੀ ਨਹੀਂ ਲੈਂਦੀ ਭੱਤੇ। ਜਦੋਂ ਵਿਧਾਇਕ ਭੱਤੇ ਲੈਣ 'ਚ ਮੋਹਰੀ ਨੇ ਤੇ ਇੱਕ ਵਿਧਾਇਕ ਪਿਓ ਪੁੱਤਰ ਦੀ ਜੋੜੀ ਕੋਈ ਭੱਤਾ ਨਹੀਂ ਲੈ ਰਹੀ, ਯਾਨੀ ਕਿ ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਪੁੱਤਰ ਰਾਣਾ ਇੰਦਰ ਸਿੰਘ ਵੱਲੋਂ ਲੰਘੇ 3 ਵਰਿਆਂ 'ਚ ਕੋਈ ਟੀਏ ਡੀਏ ਨਹੀਂ ਲਿਆ ਗਿਆ। ਘੱਟ ਭੱਤੇ ਲੈਣ ਵਾਲਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਅਸ਼ਵਨੀ ਕੁਮਾਰ ਸ਼ਰਮਾ, ਗੁਰਲਾਲ ਘਨੌਰ, ਮਨਪ੍ਰੀਤ ਸਿੰਘ ਇਆਲੀ, ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਨਾਂ ਸ਼ਾਮਲ ਹੈ। ਤੇ ਜਿਹੜੇ ਭੱਤੇ ਲੈਣ 'ਚ ਮੋਹਰੀ ਵਿਧਾਇਕ ਨੇ ਉਹਨਾਂ ਦੇ 3 ਸਾਲਾਂ ਲਈ ਜਿਹੜੀਆਂ ਰਾਸ਼ੀ ਲਈ ਉਹਨਾਂ ਵਿੱਚ ਸੁਖਵਿੰਦਰ ਸਿੰਘ ਪਹਿਲੇ ਨੰਬਰ ਤੇ 15.17 ਲੱਖ, ਜਸਗੀਰ ਸਿੰਘ 12.30 ਲੱਖ, ਜਸਬੀਰ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਦੇ ਨੇ 11.14 ਲੱਖ, ਪ੍ਰਿੰਸੀਪਲ ਬੁੱਧਰਾਮ 11.11 ਲੱਖ, ਅਮਿਤ ਰਤਨ ਕੋਟ ਫੱਤਾ 10.64 ਲੱਖ, ਅਰੁਣਾ ਚੌਧਰੀ 10.31 ਲੱਖ, ਅਮੋਲਕ ਸਿੰਘ 10.28 ਲੱਖ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ 10.8 ਲੱਖ ਤੇ ਸੁਖਵਿੰਦਰ ਕੁਮਾਰ ਸੁੱਖੀ 9 ਲੱਖ 11,000 ਰੁਪਏ, ਯਾਨੀ 9.11 ਲੱਖ ਉਹਨਾਂ ਭੱਤਿਆਂ ਦੇ ਰੂਪ ਵਿੱਚ ਵਸੂਲ ਕੀਤੇ ਨੇ। ਤੇ ਜਿਹੜੇ ਪਿਓ ਪੁੱਤਰ ਦਾ ਜ਼ਿਕਰ ਕੀਤਾ ਹੈ ਵੈਸੇ ਭੁੱਲਰ ਸਾਹਿਬ ਨੇ, ਚਰਨਜੀਤ ਭੁੱਲਰ ਹੋਰਾਂ ਨੇ, ਉਹਨਾਂ ਨੇ ਭਾਵੇਂ ਭੱਤੇ ਨਾ ਲਏ ਹੋਣ, ਪਰ ਦੂਜੇ ਪਾਸੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਲਾਉਣ ਲਈ, ਜਦੋਂ ਕਦੀ ਕੈਪਟਨ ਦੀ ਸਰਕਾਰ ਹੁੰਦੀ ਸੀ ਤੇ ਉਸ ਤੋਂ ਵੀ ਪਹਿਲਾਂ ਦੀਆਂ ਖਬਰਾਂ ਸੀ ਕਿ 300 ਕਰੋੜ ਰੁਪਏ ਦੇ ਡਿਫਾਲਟਰ ਉਹ Punjab ਸਰਕਾਰ ਦੇ ਹੀ ਨੇ, Punjab ਦੇ ਬੈਂਕਾਂ ਦੇ। ਤੇ ਪਤਾ ਨਹੀਂ ਇਹਨਾਂ ਲੋਕਾਂ ਨੇ ਢਿੱਡ ਕਿੱਦਾਂ ਭਰਨੇ ਨੇ। ਇਹਨਾਂ ਸਾਰੇ ਹਮਾਮ ਵਿੱਚ ਸਾਰੇ ਹੀ ਨੰਗੇ ਨੇ, ਕੋਈ ਵੀ ਐਸਾ ਨਹੀਂ ਹੈ ਜਿਹਤੇ ਤੁਸੀਂ ਕਹਿ ਸਕੋ ਕਿ ਉਹ ਹਿੱਕ ਥਾਪੜ ਕੇ ਕਹਿ ਸਕਦਾ ਕਿ ਮੈਂ ਇਮਾਨਦਾਰੀ ਨਾਲ ਆਪਣਾ ਜਿਹੜਾ ਇਹ ਕੰਮ ਕਰ ਰਿਹਾ। ਚਾਹੇ ਮੁਲਾਜ਼ਮ ਹੋਣ ਤੇ ਚਾਹੇ ਇਹ ਰਾਜਨੀਤਿਕ ਲੋਕ, ਸਾਰੇ ਰਲ ਮਿਲ ਕੇ Punjab ਨੂੰ ਲੁੱਟਣ ਦੀ ਰਾਹ ਪਏ ਹੋਏ ਨੇ। ਸਿਰਫ ਉਹੀ ਬੰਦਾ ਇਮਾਨਦਾਰ ਹੈ ਜਿਹਦਾ ਹੱਥ ਨਹੀਂ ਪੈਂਦਾ। ਇਹ ਹਾਲਤ ਹੈ ਸਾਡੇ Punjab ਦੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।